Jagbani Punjab Kesari ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਪ- ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਮੁੜ ਤੋਂ ਦੁਬਾਰਾ ਤੋਂ ਸ਼ੁਰੂ ਹੋਣ ਜਾ ਰਿਹਾ ਪਿਆ ਵੈ। ਤੁਸੀਂ ਦੇਖ ਸਕ ਖਬਰਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਦਾ ਪਿਆ ਵੈ ਕਿ ਜੋ ਕਿਸਾਨ ਨੇ ਉਹ ਲਗਾਤਾਰ ਦਿੱਲੀ ਵੱਲ ਨੂੰ ਇਸ ਵਕਤ ਕੂਚ ਕਰਦੇ ਪਏ ਨੇ। ਇਸੇ ਦੌਰਾਨ ਇੱਕ ਖਬਰ ਸਾਹਮਣੇ ਆਂਦੀ ਹੈ ਕਿ ਜੋ ਪੰਜਾਬ ਹੈ, ਪੰਜਾਬ ਦੇ ਜੋ ਪੈਟਰੋਲੀਅਮ ਐਸੋਸੀਏਸ਼ਨ ਹੈ, ਜੋ ਉਹਨਾਂ ਵੱਲੋਂ ਨੋ ਸੇਲ ਨੋ ਪਰਚੇਜ਼ ਜੋ ਕਰਨ ਜਾ ਰਹੇ ਪਏ ਨੇ, ਇੱਕ ਸਟ੍ਰਾਈਕ ਦੇ ਵਾਂਗੂ ਜੋ ਕਰਨ ਜਾ ਰਹੇ ਪਏ ਨੇ। ਸੋ ਉਹਨਾਂ ਬਾਰੇ ਗੱਲਬਾਤ ਕਰਦੇ ਹਾਂ, ਸਾਡੇ ਨਾਲ ਐਸੋਸੀਏਸ਼ਨ ਦੇ ਇੱਥੇ ਪ੍ਰਧਾਨ ਜੀ ਮੌਜੂਦ ਨੇ। ਸਰ, ਹਾਂਜੀ ਸਰ, ਤੁਹਾਡਾ ਨਾਮ ਜੀ?
ਅਸ਼ੋਕ ਸਚਦੇਵਾ ਮੇਰਾ ਨਾਮ ਹੈ ਜੀ।
ਜੀ ਸਰ, ਇੱਕ ਜੋ ਤੁਹਾਡੇ ਵੱਲੋਂ ਨੋ ਸੇਲ ਨੋ ਪਰਚੇਜ਼ ਜੋ ਇੱਕ ਸਟ੍ਰਾਈਕ ਵੱਲੋਂ ਜੋ ਕੀਤਾ ਜਾ ਰਿਹਾ ਪਿਆ, ਇਸ ਬਾਰੇ ਥੋੜਾ ਸਾ ਦੱਸੋਗੇ ਜੀ?
ਐਸਾ ਹੈ ਜੀ, ਇਹ ਜਿਹੜੀ ਤੁਸੀਂ ਕਹਿ ਰਹੇ ਹੋ ਇਹ ਪੰਜਾਬ ਦੀ ਕਾਲ ਹੈ।
ਹਾਂਜੀ।
ਅਸੀਂ ludhiana ਤੋਂ, ਅਸੀਂ ਵੀ ਉਹਦਾ ਪਾਰਟ ਹੈਗੇ ਆ।
ਹਾਂਜੀ।
ਤੋ ਤੁਹਾਨੂੰ ਪਤਾ ਹੈ ਇਹਦਾ ਕਾਰਨ ਕੀ ਹੈ। ਪਿਛਲੇ ਸੱਤ ਸਾਲ ਤੋਂ ਕੰਪਨੀਆਂ ਨੇ ਜਾਂ ਸਰਕਾਰਾਂ ਨੇ ਸਾਡਾ ਧਿਆਨ ਨਹੀਂ ਦਿੱਤਾ, ਸਾਡੀ ਕਮਿਸ਼ਨ ਨਹੀਂ ਵਧੀ।
ਹਾਂਜੀ ਹਾਂਜੀ।
ਕੋਈ ਵੀ ਅਦਾਰਾ ਲੈ ਲਓ, ਕੋਈ ਵੀ ਤੁਸੀਂ ਪ੍ਰਾਈਵੇਟ ਸੈਕਟਰ ਲੈ ਲਓ, ਹਰ ਇੱਕ ਨੂੰ ਤਰੱਕੀ ਮਿਲਦੀ ਹੈ। ਸੱਤ ਸਾਲ ਬੜਾ ਲੰਬਾ ਪੀਰੀਅਡ ਹੈ ਤੇ ਸੱਤ ਸਾਲ 'ਚ ਅਸੀਂ ਉੱਥੇ ਹੀ ਹਾਂ। ਜਿਹੜੀ ਚੀਜ਼ ਪੰਜਾਹ ਸੱਠ ਦੀ ਸੀ, ਅੱਜ ਸੌ ਦੀ ਹੋ ਗਈ। ਇਨਵੈਸਟਮੈਂਟ ਸਾਡੀ ਡਬਲ ਹੋ ਗਈ, ਖਰਚੇ ਸਾਡੇ ਡਬਲ ਹੋ ਗਏ, ਕਮਿਸ਼ਨ ਸਾਡੀ ਉਹਦੇ ਉਹ ਹੈ। ਸੋ ਇਹਨੂੰ ਸਟ੍ਰਾਈਕ ਕਹਿਣ ਲੱਗਿਆ ਤਕਲੀਫ ਹੁੰਦੀ ਹੈ, ਸਾਡੀ ਮਜਬੂਰੀ ਹੈ। ਤੋ ਇਹ ਸਾਰਾ ਕੁਝ ਦੇਖਦਿਆਂ ਹੋਇਆ ਬੜਾ ਕੁਝ ਕੀਤਾ, ਬੜੇ ਉਪਰਾਲੇ ਕਰਨ ਤੋਂ ਬਾਅਦ ਹਰ ਜਗ੍ਹਾ ਮਿਲੇ, ਪਰ ਕੋਈ ਰਾਹ ਪੱਲਾ ਨਹੀਂ ਨਿਕਲਿਆ, ਕੋਈ ਰਸਤਾ ਨਹੀਂ ਨਿਕਲਿਆ।
ਹਾਂਜੀ।
ਤੋ ਹੁਣ ਸਾਡੀ ਜਿਹੜੀ ਪੰਜਾਬ ਲੈਵਲ ਦੀ ਬਾਡੀ ਹੈ, ਉਹਨੇ ਡਿਸਾਈਡ ਕੀਤਾ ਹੈ ਬਈ ਪੰਦਰਾਂ ਤਰੀਕ ਨੂੰ ਨੋ ਪਰਚੇਜ਼, ਕੋਈ ਮਾਲ ਨਹੀਂ ਖਰੀਦਾਂਗੇ। ਬਾਈ ਤਰੀਕ ਨੂੰ ਨੋ ਸੇਲ, ਕੋਈ ਸੇਲ ਨਹੀਂ ਕਰਾਂਗੇ। ਤੋ ਇਹ ਮਜਬੂਰੀ ਹੈ ਸਾਡੀ, ਸਾਡਾ ਮਨ ਨਹੀਂ ਚਾਹੁੰਦਾ ਇਹ ਕੰਮ ਹੋਵੇ।
ਸੋ ਤੁਸੀਂ ਜਿਸ ਤਰ੍ਹਾਂ ਕਿਹਾ ਕਿ ਪੰਦਰਾਂ ਤਰੀਕ ਨੂੰ ਨੋ ਪਰਚੇਜ਼ ਹੋਵੇਗਾ, ਸੋ ਜੇ ਤੁਸੀਂ ਪੰਦਰਾਂ ਤਰੀਕ ਨੂੰ ਜੋ ਸੋਰਸ ਪਰਚੇਜ਼ ਨਹੀਂ ਕਰੋਗੇ ਤਾਂ ਕਿੰਨੇ ਦਿਨ ਦਾ ਸਟਾਕ ਹੁੰਦਾ ਹੈ? ਡਿਸਟ੍ਰੀਬਿਊਸ਼ਨ ਕੀ ਹੋਏਗੀ ਪੰਦਰਾਂ ਤਰੀਕ ਨੂੰ?
ਦੇਖੋ, ਐਸਾ ਹੈ ਜੀ, ਸਟਾਕ ਜਿਹੜੇ ਸਾਡਾ ਅਸੀਂ ਕਾਫੀ ਰੱਖਦੇ ਹੈਗੇ ਆ, ਡਿਪੈਂਡ ਕਰਦਾ ਹੈ ਸੇਲਾਂ ਦੇ ਉੱਤੇ। ਫਿਰ ਵੀ ਤਿੰਨ ਦਿਨ ਦਾ ਸਟਾਕ ਤੇ ਆਲਮੋਸਟ ਸਾਰਿਆਂ ਕੋਲ ਹੁੰਦਾ ਹੈ। ਲੇਕਿਨ ਜਦੋਂ ਐਦਾਂ ਦੀ ਨਿਊਜ਼ ਆ ਜਾਂਦੀ ਹੈ, ਲੋਕ ਨਾ ਪੈਨਿਕ ਕਰ ਲੈਂਦੇ ਆ ਤੇ ਉਸ ਟਾਈਮ ਤਿੰਨ ਦਿਨ ਦਾ ਜਿਹੜਾ ਸਟਾਕ ਹੈ, ਕਈ ਵਾਰੀ ਉਹ ਤਿੰਨਾਂ ਘੰਟਿਆਂ ਜਾਂ ਤਿੰਨ ਮਤਲਬ ਇੱਕ ਦਿਨ 'ਚ ਵੀ ਵਿਕ ਜਾਂਦਾ ਹੈਗਾ।
ਸੋ ਪਿੱਛੇ ਹਾਲ ਹੀ ਦੇ ਵਿੱਚ ਇੱਕ ਸਟ੍ਰਾਈਕ ਦਾ ਜੋ ਡਰਾਈਵਰ ਐਸੋਸੀਏਸ਼ਨਾਂ ਵੱਲੋਂ ਇੱਕ ਸਟ੍ਰਾਈਕ ਕੀਤੀ ਗਈ ਸੀਗੀ, ਉਸ ਦੌਰਾਨ ਪੈਟਰੋਲ ਪੰਪਾਂ ਦੇ ਉੱਤੇ ਜੋ ਹਾਲਾਤ ਬਣ ਗਏ ਸੀਗੇ ਉਹ ਬੜੇ ਹੀ ਖਤਰਨਾਕ ਹਾਲਾਤ ਬਣ ਗਏ ਸੀ, ਲੜਾਈ ਝਗੜੇ ਆਮ ਹੋ ਗਏ ਸੀ। ਕੀ ਇਸ ਤਰ੍ਹਾਂ ਦਾ ਕੁਝ ਦੁਬਾਰਾ ਤੁਸੀਂ ਕਹਿ ਸਕਦੇ ਹੋ ਇਸ ਬਾਰੇ ਕੁਝ?
ਅਸੀਂ ਬਚਦੇ ਹਾਂ ਜੀ ਇਸ ਗੱਲ ਤੋਂ। ਇਹ ਉਸ ਟਾਈਮ ਬੜੀ ਤਕਲੀਫ ਹੋਈ ਜਦੋਂ ਅਸੀਂ ਜੋ ਦਿਨ ਦੇਖੇ ਆ, ਕੋਈ ਵਧੀਆ ਨਹੀਂ ਸੀਗੇ।
ਜਿਹੜਾ ਬੰਦਾ ਕੈਸ਼ ਦੇ ਕੇ ਵੀ ਉਹਨੂੰ ਚੀਜ਼ ਨਾ ਮਿਲੇ, ਉਸ ਤੋਂ ਮਾੜੀ ਚੀਜ਼ ਕੁਝ ਨਹੀਂ ਹੋ ਸਕਦੀ। ਸਾਡਾ ਰੋਜ਼ ਕਸਟਮਰ ਆਂਦਾ ਹੈ, ਅਸੀਂ ਬੇਵਸ ਸੀਗੇ, ਲੇਕਿਨ ਅਸੀਂ ਉਹਨੂੰ ਤੇਲ ਵੀ ਨਹੀਂ ਦੇ ਪਾ ਰਹੇ ਸੀਗੇ। ਤੋ ਮੇਰਾ ਤੇ ਮਨ ਨੂੰ ਪਰਸਨਲ ਤੇ ਬੜੀ ਤਕਲੀਫ ਹੈ, ਇਹ ਚੀਜ਼ ਹੋਣੀ ਹੀ ਨਹੀਂ ਚਾਹੀਦੀ ਹੈਗੀ। ਤੇ ਤੁਸੀਂ ਸਾਡਾ ਜਿਹੜਾ ਹੱਕ ਹੈ ਸਾਨੂੰ ਦੇ ਦਿਓ। ਸਾਡਾ ਕੋਈ ਮਕਸਦ ਪਬਲਿਕ ਨੂੰ ਹੈਰਸ ਕਰਨਾ ਹੈ ਨਹੀਂ। ਕੋਵਿਡ ਦੇ ਵਿੱਚ ਵੀ ਦੁਨੀਆ ਘਰ ਸੀ, ਸਾਰੀ ਦੁਨੀਆ ਘਰ ਸੀ, ਲੇਕਿਨ ਪੰਪ ਵਾਲਾ ਤੇ ਪੰਪ ਵਾਲੇ ਦਾ ਸਟਾਫ ਹਰ ਟਾਈਮ ਦਿਨ ਤੇ ਰਾਤ ਅਸੀਂ ਇਸ ਕੰਟਰੀ ਦੀ ਸੇਵਾ ਕੀਤੀ ਹੈ, ਪਰ ਉਹਦੇ ਅਗੇਂਸਟ ਸਾਨੂੰ ਮਿਲਿਆ ਕੁਝ ਨਹੀਂ ਹੈਗਾ।
ਸਰ, ਜਿਸ ਤਰ੍ਹਾਂ ਪੰਦਰਾਂ ਤਰੀਕ ਨੂੰ ਤੁਸੀਂ ਕਹਿ ਰਹੇ ਹੋ ਕਿ ਨੋ ਪਰਚੇਜ਼, ਤੁਸੀਂ ਕਿਸੇ ਤਰ੍ਹਾਂ ਦਾ ਪੈਟਰੋਲ ਜਾਂ ਡੀਜ਼ਲ ਪਰਚੇਜ਼ ਨਹੀਂ ਕਰੋਗੇ, ਸੋ ਸੋਲਾਂ ਤਰੀਕ ਨੂੰ ਪੰਜਾਬ ਬੰਦ ਜਾਂ ਭਾਰਤ ਬੰਦ ਦੀ ਇੱਕ ਕਿਸਾਨਾਂ ਵੱਲੋਂ ਕਾਲ ਆਂਦੀ ਹੈ, ਸੋ ਉਸ ਦਾ ਅਸਰ ਕੀ ਇਸ ਦੇ ਨਾਲ ਮਿਲਦਾ ਜੁਲਦਾ ਹੋਵੇਗਾ ਜੀ?
ਦੇਖੋ, ਐਸਾ ਹੈ, ਜੇ ਰੋਡ ਬੰਦ ਹੋ ਗਈਆਂ ਸੋਲਾਂ ਨੂੰ ਤੇ ਨੈਚੁਰਲੀ ਸਾਡੀਆਂ ਗੱਡੀਆਂ ਵੀ ਪ੍ਰੋਡਕਟ ਨਹੀਂ ਲਿਆਉਣਗੀਆਂ। ਉਹਦਾ ਅਸਰ ਤਾਂ ਡੈਫੀਨੇਟ ਲੱਗ ਰਿਹਾ ਵੀ ਆਏਗਾ। ਜੇ ਉਹ ਚੀਜ਼ ਨਾ ਰੋਕੀ ਗਈ ਤਾਂ ਉਹਦਾ ਅਸਰ ਆ ਸਕਦਾ ਹੈਗਾ।
ਸੋ ਜੋ ਤੁਸੀਂ ਕਮਿਸ਼ਨ ਦੀ ਗੱਲ ਕਰਦੇ ਹੋ ਕਿ ਕਮਿਸ਼ਨ ਹੈ, ਤਾਂ ਥੋੜ੍ਹਾ ਥੋੜ੍ਹਾ ਤੁਸੀਂ ਦੱਸ ਸਕਦੇ ਹੋ ਕਿ ਇਹ ਜਿਹੜੀ ਕਮਿਸ਼ਨ ਹੈ ਪੈਟਰੋਲ ਤੇ, ਇਹ ਲੀਟਰ ਦੇ ਉੱਪਰ ਹੁੰਦੀ ਹੈ ਜਾਂ ਪਰ ਕੋਸਟ ਦੇ ਉੱਪਰ ਹੁੰਦੀ ਹੈ?
ਬੜਾ ਵਧੀਆ ਕੁਐਸਚਨ ਹੈ। ਇਹ ਸਾਰੇ ਲੋਕਾਂ ਨੂੰ ਇਹ ਹੈ ਵੀ ਸ਼ਾਇਦ ਇਹ ਪੈਸਿਆਂ ਦੇ ਨਾਲ ਇਹਦਾ ਸੰਬੰਧ ਹੈ। ਸਾਡੀ ਲੀਟਰ ਦੇ ਨਾਲ ਕਮਿਸ਼ਨ ਹੈ। ਮੈਂ ਜਦੋਂ ਸੱਠ ਰੁਪਏ ਚੀਜ਼ ਸੀਗੀ ਉਦੋਂ ਵੀ ਉਹ ਕਮਿਸ਼ਨ ਸੀ, ਅੱਜ ਸੌ ਰੁਪਏ ਦੀ ਹੈ ਉਦੋਂ ਵੀ ਉਹੀ ਕਮਿਸ਼ਨ ਹੈ। ਹਰ ਚੀਜ਼ ਵਧੀ ਹੈ, ਤੁਸੀਂ ਦੇਖ ਲਓ, ਕੋਈ ਚੀਜ਼ ਐਸੀ ਹੈ ਜਿਹੜੀ ਨਹੀਂ ਵਧੀ, ਪਰ ਸਾਡਾ ਸਾਡਾ ਪ੍ਰੋਫਿਟ ਨਹੀਂ ਵਧਿਆ। ਤਨਖਾਹਾਂ ਵੱਧ ਗਈਆਂ, ਖਰਚੇ ਵੱਧ ਗਏ, ਬਿਜਲੀ ਦੇ ਬਿੱਲ ਵੱਧ ਗਏ, ਹਰ ਚੀਜ਼ ਵੱਧ ਗਈ, ਅਸੀਂ ਉੱਥੇ ਦੇ ਉੱਥੇ ਹੀ ਖੜੇ ਆ। ਮੈਂ ਤਾਂ ਕਈ ਵਾਰੀ ਹੈਰਾਨ ਹੁੰਨਾ, ਅਸੀਂ ਸੌ ਰੁਪਏ ਲੀਟਰ ਦਾ ਪੈਟਰੋਲ ਵੇਚਦੇ ਆ, ਉਹਦੇ ਵਿੱਚੋਂ ਸਾਨੂੰ ਤਿੰਨ ਸਵਾ ਤਿੰਨ ਰੁਪਈਏ ਮਿਲਣ ਦੀ ਚਾਂਸ ਹੁੰਦੇ ਹੈਗੇ ਆ। ਉਹਦੇ ਉੱਤੇ ਸਾਡੇ ਸਾਰੇ ਖਰਚੇ ਨੇ, ਮੇਰੇ ਪਰਿਵਾਰ ਦੀ ਰੋਟੀ ਵੀ ਹੈ, ਮੇਰੇ ਸਟਾਫ ਦੀ ਰੋਟੀ ਵੀ ਹੈ, ਮੇਰੇ ਬਿਜਲੀ ਬਿੱਲ ਵੀ ਹੈ, ਮੇਰਾ ਸਾਰਾ ਕੁਝ ਕੱਢ ਕੇ ਸਾਨੂੰ ਕੁਝ ਮਿਲਣਾ ਹੈ। ਇੱਕ ਆ ਛੋਟੇ ਜਿਹੇ ਪੈਕਟ, ਕੋਈ ਮੂੰਗਫਲੀ ਵੇਚ ਦਿੰਦਾ, ਕੋਈ ਕੁਰਕੁਰੇ ਵੇਚ ਦਿੰਦਾ, ਇਹ ਦਸ ਬਾਰਾਂ ਪੰਦਰਾਂ ਰੁਪਏ ਦਾ ਲਿਆਂ, ਬਾਰਾਂ ਰੁਪਏ ਦਾ ਲਿਆਂਦੇ ਤੇ ਪੰਦਰਾਂ ਰੁਪਏ ਦਾ ਵੇਚਦੇ ਆ। ਕੋਈ ਇਨਵੈਸਟਮੈਂਟ ਨਹੀਂ, ਉਹ ਉਹ ਵੀ ਤਿੰਨ ਰੁਪਈਏ ਲੈ ਜਾਂਦੇ ਆ ਦਸ ਰੁਪਈਏ ਲਾ ਕੇ। ਅਸੀਂ ਤੇ ਸੌ ਲਾਇਆ, ਸਾਡੀਆਂ ਇੰਨੀਆਂ ਇੰਨੀਆਂ ਪ੍ਰਾਪਰਟੀਆਂ ਮਹਿੰਗੀਆਂ ਤੇ ਅਸੀਂ ਉੱਥੇ ਦੇ ਉੱਥੇ ਹੀ ਖੜੇ ਆ। ਕਿਸੇ ਦਾ ਦਿਲ ਨਹੀਂ ਕਰਦਾ ਸਟ੍ਰਾਈਕ ਕਰੇ, ਸਟ੍ਰਾਈਕ ਲਫ਼ਜ਼ ਹੀ ਮਾੜਾ ਹੈ, ਪਰ ਮਜਬੂਰੀ ਹੈ। Thank you.
ਸੋ ਇਹ ਸਾਡੇ ਨਾਲ ਜੋ ਨੁਮਾਇੰਦੇ ਸੀਗੇ, ਜਿਨ੍ਹਾਂ ਵੱਲੋਂ ਕਹਿਣਾ ਹੈ ਕਿ ਨੋ ਪਰਚੇਜ਼ ਅਤੇ ਨੋ ਸੇਲ ਕੀਤੀ ਜਾਵੇਗੀ ਪੰਦਰਾਂ ਅਤੇ ਬਾਈ ਤਰੀਕ ਨੂੰ। ਸੋ ਇਸ ਦੇ ਵੱਲੋਂ ਅਸੀਂ ਇਹ ਕਹਿਣਾ ਚਾਹਾਂਗੇ ਕਿ ਜੋ ਨੋ ਪੈਨਿਕ ਹੋਣਾ ਚਾਹੀਦਾ ਵੈ, ਪੁਰਾਣੀ ਤਰ੍ਹਾਂ ਹਾਲਾਤ ਨਾ ਬਣਾਈਏ, ਨਾ ਪੈਨਿਕ ਨਾ ਕਰੀਏ। ਪੈਟਰੋਲ ਹੈ ਜਿਹੜਾ ਪੰਦਰਾਂ ਤਰੀਕ ਨੂੰ ਉਹ ਆਮ ਦਿਨਾਂ ਵਾਂਗ ਹੀ ਵਿਕੇਗਾ, ਕੰਪਨੀਆਂ ਤੋਂ ਪਰਚੇਜ਼ ਨਹੀਂ ਕੀਤੀ ਜਾਵੇਗੀ ਅਤੇ ਬਾਈ ਤਰੀਕ ਨੂੰ ਹੈ ਜੋ ਕੇਵਲ ਇੱਕ ਦਿਨ ਲਈ ਡਿਸਟ੍ਰੀਬਿਊਸ਼ਨ ਬੰਦ ਕੀਤੀ ਜਾਵੇਗੀ। ਸੋ ਜੁੜੇ ਰਹੋ ਸਾਡੇ ਨਾਲ, ਧੰਨਵਾਦ।